ਫਗਵਾੜਾ ਨਜ਼ਦੀਕ ਪਿੰਡ ਭਾਖੜੀਆਣਾ ਦੇ ਵਾਸੀਆਂ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਸਾਬਕਾ ਸਰਪੰਚ ਗੁਰਦਾਵਰ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਪਿਛਲੀ ਪੰਚਾਇਤ ਵੱਲੋਂ ਮਨਰੇਗਾ ਵਿੱਚ ਫਰਜ਼ੀ ਦਿਹਾੜੀਆਂ ਲਗਾ ਲਗਾ ਕੇ ਬਹੁਤ ਵੱਡਾ ਘਪਲਾ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਉਹਨਾਂ ਵੱਲੋਂ ਇੱਕ ਦਰਖਾਸਤ ਲੋਕਪਾਲ ਨੂੰ ਦਿੱਤੀ ਗਈ ਸੀ, ਜਿਸ ਵਿੱਚ ਲੋਕਪਾਲ ਵੱਲੋਂ ਚੰਗੀ ਤਰ੍ਹਾਂ ਨਾਲ ਜਾਂਚ ਕਰਕੇ ਜੋ ਵਿਅਕਤੀ ਦੋਸ਼ੀ ਪਾਏ ਗਏ ਸਨ, ਉਹਨਾਂ ਨੂੰ ਆਈ ਹੋਈ ਰਕਮ ਵਾਪਸ ਖਜ਼ਾਨੇ ਵਿੱਚ ਪਾਉਣ ਲਈ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਪਿੰਡ ਵਾਸੀਆਂ ਨੂੰ ਇਨਸਾਫ ਦਿਵਾਉਣ ਲਈ ਪੂਰੇ ਪਿੰਡ ਦੇ ਵਾਸੀਆਂ ਨੇ ਲੋਕਪਾਲ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਨਾਲ ਹੀ ਕਿਹਾ ਕਿ ਉਹ ਅੱਗੇ ਤੋਂ ਵੀ ਗਲਤ ਕੰਮ ਕਰਨ ਵਾਲੇ ਦੇ ਖਿਲਾਫ ਲੜਾਈ ਲੜਨ ਲਈ ਤਿਆਰ ਰਹਿਣਗੇ। ਪਿੰਡ ਵਾਸੀਆਂ ਨੇ ਨਾਲ ਹੀ ਦੋਸ਼ ਲਗਾਇਆ ਕਿ ਪਿੰਡ ਦੀ ਮੌਜੂਦਾ ਪੰਚਾਇਤ ਨੇ ਵੀ ਪਿੰਡ ਵਾਸੀਆਂ ਦਾ ਸਾਥ ਨਹੀਂ ਦਿੱਤਾ। ਉਹਨਾਂ ਪਿੰਡ ਵਾਸੀਆਂ ਨੂੰ ਅਜਿਹੇ ਮਾਮਲਿਆਂ ਵਿੱਚ ਇਸੇ ਤਰ੍ਹਾਂ ਹੀ ਲੜਾਈ ਲੜਨ ਦੀ ਅਪੀਲ ਕੀਤੀ। ਪਿੰਡ ਭਾਖੜੀਆਣਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਖਾਸ ਰਿਪੋਰਟ।
ਸਾਡੇ ਪਿੰਡ ਦੇ ਵਿੱਚ ਜੀ ਪਿਛਲੇ ਦਿਨਾਂ ਵਿੱਚ ਜੋ ਪਿਛਲੀ ਪੰਚਾਇਤ ਨੇ ਨਰੇਗਾ ਦੇ ਵਿੱਚ ਬਹੁਤ ਵੱਡਾ ਘੁਟਾਲਾ ਕੀਤਾ, ਫਰਜ਼ੀ ਦਿਹਾੜੀਆਂ ਲਾ ਲਾ ਕੇ ਘਰ ਬੈਠਿਆਂ ਨੇ ਪੈਸੇ ਪਵਾਏ। ਅਸੀਂ ਉਹਦੇ ਸੰਬੰਧ ਵਿੱਚ ਇੱਕ ਐਪਲੀਕੇਸ਼ਨ ਲੋਕਪਾਲ ਜੀ ਨੂੰ ਦਿੱਤੀ ਸੀ ਔਰ ਉਹ ਲੋਕਪਾਲ ਜੀ ਨੇ ਉਸ ਐਪਲੀਕੇਸ਼ਨ ਦਾ ਜੋ ਸਾਰਾ ਨਿਰੀਖਣ ਕਰਕੇ ਉਹਦੇ ਵਿੱਚ ਦੋਸ਼ੀ ਪਾਏ ਗਏ ਬੰਦੇ, ਜਿਨ੍ਹਾਂ ਨੂੰ ਉਹਨਾਂ ਦੀ ਦਿੱਤੀ ਆਈ ਹੋਈ ਰਕਮ ਵਾਪਸ ਖਜ਼ਾਨੇ ਵਿੱਚ ਜਮ੍ਹਾਂ ਕਰਾਉਣ ਲਈ ਉਹਨਾਂ ਨੂੰ ਪਾਬੰਦ ਕੀਤਾ। ਔਰ ਜਿਹੜੇ ਬੰਦੇ ਉਸ ਸ਼ਿਕਾਇਤ ਦੇ ਵਿੱਚ ਹਾਜ਼ਰ ਹਨ, ਉਹ ਬੰਦਿਆਂ ਤੇ ਜਿਹੜੇ ਦੋਸ਼ੀ ਪਾਏ ਗਏ ਹਨ, ਉਹਨਾਂ ਦੇ ਵਿੱਚ ਦੋ ਮੌਜੂਦਾ ਮੈਂਬਰ ਪੰਚਾਇਤ ਔਰ ਇੱਕ ਸਾਬਕਾ ਮੈਂਬਰ ਪੰਚਾਇਤ ਅਤੇ ਦੋ ਲੰਬੜਦਾਰ ਹਨ। ਇਸ ਲਈ ਜਿਹੜੇ ਸਾਡੇ ਲੋਕਪਾਲ ਜੀ ਆ, ਉਹਨਾਂ ਨੇ ਇੱਕ ਪੋਲੀਟੀਕਲੀ ਪ੍ਰੈਸ਼ਰ ਦੇ ਦਬਾਅ ਦੇ ਹੁੰਦਿਆਂ ਵੀ ਉਹਨਾਂ ਨੇ ਇੱਕ ਨਿਰਪੱਖ ਫੈਸਲਾ ਕੀਤਾ। ਪਹਿਲਾਂ ਤਾਂ ਅਸੀਂ ਲੋਕਪਾਲ ਜੀ ਦਾ ਪੂਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਐਨ ਇਨਸਾਫ ਦੀ ਚਾਨਣੀ ਕਰਕੇ ਦਿਖਾ ਦਿੱਤੀ, ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਖਾ ਲਿਆ। ਔਰ ਅਸੀਂ ਅੱਗੇ ਤੋਂ ਵੀ ਇਹੋ ਜਿਹੇ ਜਿਹੜਾ ਵੀ ਕੋਈ ਗਲਤ ਕੰਮ ਕਰੇ, ਉਹਦੇ ਲਈ ਅਸੀਂ ਸਾਰੇ ਪਿੰਡ ਵਾਲੇ ਤਤਪਰ ਰਵਾਂਗੇ। ਔਰ ਜਿਹੜੀ ਨਵੀਂ ਬਣੀ ਹੋਈ ਪੰਚਾਇਤ, ਉਹਨਾਂ ਨੇ ਸਾਡਾ ਇਸ ਵਿੱਚ ਕੋਈ ਸਾਥ ਨਹੀਂ ਦਿੱਤਾ, ਪਰ ਇਹ ਸਾਡਾ ਗ੍ਰਹਿ ਨਿਵਾਸੀਆਂ ਨੇ ਇਕੱਠੇ ਹੋ ਕੇ ਸਾਡੇ ਪਿੰਡ ਦੀ ਮੰਗ ਸੀ ਕਿ ਜਿਹੜਾ ਬੰਦਾ ਗਲਤ ਕੰਮ ਕਰਦਾ, ਉਹਨੂੰ ਨਸ਼ਰ ਕੀਤਾ ਜਾਵੇ ਔਰ ਉਸ ਦੀ ਜਿਹੜੀ ਜਿੰਨੀ ਵੀ ਹੈ ਭਰਪਾਈ ਸਰਕਾਰ ਦੀ ਕਰਾਈ ਜਾਵੇ, ਕਿਉਂਕਿ ਸਰਕਾਰੀ ਪੈਸਾ ਜਿਹਦੀ ਦੁਰਵਰਤੋਂ ਹੋਈ ਆ। ਅਸੀਂ ਉਹਦੇ ਕਰਕੇ ਸਾਰਾ ਨਗਰ ਇੱਕ ਪਾਸੇ ਇਕੱਠੇ ਹੋ ਕੇ ਇਹ ਜੋ ਐਪਲੀਕੇਸ਼ਨ ਦਿੱਤੀ ਸੀ ਔਰ ਉਹਦਾ ਰਿਜ਼ਲਟ ਆਇਆ ਹੈ।
ਇਹ ਜਿਹੜੇ ਪਿਛਲੇ ਦਿਨੀਂ ਤੁਹਾਡੀ ਖਬਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਮੁੱਦਾ ਉਠਾਇਆ। ਪਿੰਡ ਵਾਲੇ ਨੌਜਵਾਨਾਂ ਨੇ ਅੱਗੇ ਆ ਕੇ ਐਪਲੀਕੇਸ਼ਨਾਂ ਦਿੱਤੀਆਂ।
ਉਹ ਸਹੀ ਡਾਕਟਰ ਮਿਲ ਗਿਆ। ਕੈਂਸਰ ਦਾ ਰੋਗ ਤਾਂ ਸਾਡੇ ਬਹੁਤ ਚਿਰਾਂ ਦਾ ਹੀ ਲੱਗਾ ਹੋਇਆ ਸੀ ਪੰਚਾਇਤ ਦਾ, ਪਰ ਕੋਈ ਡਾਕਟਰ ਸਹੀ ਨਹੀਂ ਸੀ ਪਾਇਆ ਜਾਂਦਾ, ਕਿਉਂਕਿ ਫਗਵਾੜਿਓਂ ਹੈਲੋ ਹੋ ਜਾਂਦੀ ਸੀਗੀ, ਕੰਮ ਬੰਦ ਹੋ ਜਾਂਦਾ ਸੀ। ਬੰਦੇ ਤਾਂ 8-10 ਉਹੀ ਆ, ਉਹ ਵਿੱਚੇ ਹਾਥੀ ਵਾਲਿਆਂ ਦੀ ਕੁਰਸੀ 'ਤੇ, ਵਿੱਚੇ ਕਾਂਗਰਸ ਦੀ ਤੇ ਵਿੱਚੇ ਭਾਜਪਾ ਦੇ, ਜਾਣੀ ਸਾਰੇ ਵਿੱਚ ਵਿੱਚੇ ਆਮ ਵਾਲਿਆਂ ਦੇ ਬੰਦੇ ਉਹੀ ਘੁੰਮੀ ਜਾਂਦੇ ਆ। ਜਿਹਦਾ ਦੁੱਖ ਜਿੱਥੇ ਸੀਗਾ ਉੱਥੋਂ ਜਾ ਕੇ ਹੈਲੋ ਕਰਾ ਲੈਂਦੇ ਸੀ। ਪਰ ਇਹ ਲੋਕਪਾਲ ਦਾ ਬਹੁਤ ਧੰਨਵਾਦ ਆ ਪਿੰਡ ਵੱਲੋਂ ਵੀ ਤੇ ਅਸੀਂ ਆਪਣੇ ਵੱਲੋਂ ਵੀ ਕਰਦੇ ਹਾਂ, ਜਿਨ੍ਹਾਂ ਨੇ ਚੰਗੀ ਤਰ੍ਹਾਂ ਬਿਮਾਰੀ ਦਾ ਇਲਾਜ ਕੀਤਾ ਤੇ ਜਿਹੜਾ ਕੋਹੜ ਆ ਬਾਹਰ ਕੱਢਿਆ। ਬਾਕੀ ਹੁਣ ਨਲਕੇ ਨੁਲਕਿਆਂ ਦੇ ਪੈਪ ਪੂਪ ਜਿਹਾ ਹਜੇ ਹੈਗੇ ਲੰਬੜਦਾਰਾਂ ਦੇ ਘਰੀ ਪਏ, ਆਪਣੇ ਆਪ ਦੇ ਦਿਨ ਤਾਂ ਚੰਗੇ ਰਹਿਣਗੇ, ਨਹੀਂ ਤਾਂ ਦੁਬਾਰਾ ਫੇਰ ਕੰਮ ਚੱਕਾਂਗੇ। ਹੋਰ ਵੀ ਬਿਮਾਰੀਆਂ ਤਾਂ ਬਹੁਤ ਆ, ਪਰ ਆਪਣੇ ਆਪ ਹੀ ਸੁਧਰ ਜਾਣ ਤੇ ਚੰਗੇ ਰਹਿਣਗੇ।
ਇਹ ਮਾਮਲਾ ਭਾਜੀ ਇਦਾਂ ਹੋਇਆ ਵੀ ਇਹਨਾਂ ਨੇ ਨਾ ਕੁਛ ਕੁ ਫਰਜ਼ੀ ਆਪਣੇ ਜੌਬ ਕਾਰਡ ਬਣਾ ਕੇ ਨਰੇਗਾ 'ਚੋਂ ਪੈਸੇ ਖਾਣ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਨਹੀਂ ਕੀਤੀ, ਖਾਧੇ ਆ, ਉਹ ਤਾਂ ਸਾਬਤ ਹੋ ਗਿਆ। ਹੁਣ 27 ਤਰੀਕ ਨੂੰ ਫੈਸਲਾ ਆਇਆ, ਇਹਨਾਂ ਦੀਆਂ ਚੋਰੀਆਂ ਸਾਰੀਆਂ ਨੰਗੀਆਂ ਹੋਈਆਂ ਐਨ ਚੰਗੀ ਤਰ੍ਹਾਂ। ਤਰਲੋਚਨ ਲੰਬੜਦਾਰ, ਜੰਗ ਬਹਾਦਰ ਸਰਪੰਚ ਤੇ ਹੋਰ ਵੀ ਐਰਾ ਵਗੈਰਾ ਜਿਹੜੇ 10 ਅੱਡੇ ਤੁਹਾਨੂੰ 2.5-2.5 ਲੱਖ ਦੇ ਸੋਫਿਆਂ ਵਾਲੇ, ਉਹਨਾਂ ਨੇ ਜਿਹੜੇ ਆਪਣੇ ਗਰੀਬਾਂ ਦੇ ਜਿਹੜੇ ਪੈਸੇ, ਜਿਹੜੇ ਗਰੀਬਾਂ ਦੇ ਹੱਕ ਦੇ ਬਣਦੇ ਸੀਗੇ ਪੈਸੇ, ਜਿਹੜੇ ਆਪਣੇ ਖਾਤਿਆਂ 'ਚ ਪਵਾ ਕੇ ਖਾਣ ਦੀ ਕੋਸ਼ਿਸ਼ ਕੀਤੀ ਹੈ ਤੇ ਗਰੀਬਾਂ ਨਾਲ ਜਿਹੜਾ ਧੱਕਾ ਸੀਗਾ ਉਹ ਨਸ਼ਰ ਹੋਇਆ ਭਾਜੀ ਇਹਨਾਂ ਦਾ। ਜਿਹੜਾ ਗਰੀਬਾਂ ਦਾ ਇਹ ਚਾਹੁੰਦੇ ਸੀ ਨਾ ਕਰਨਾ, ਜਿਹੜਾ ਗਰੀਬਾਂ ਦਾ ਹੱਕ ਖਾਣਾ ਚਾਹੁੰਦੇ ਸੀ, ਉਹ ਹੱਕ ਖਾਂਦੇ ਖਾਂਦੇ ਹੁਣ ਇਹ ਚੋਰ ਸਾਬਤ ਹੋਏ ਆ ਪਿੰਡ ਤੇ ਚਲੋ।
ਜਿਹੜੇ ਮੌਜੂਦਾ ਹੈਗੇ ਆ ਬੰਦੇ, ਉਹਨਾਂ ਦੇ ਵਿੱਚ ਕੋਈ ਦੋਸ਼ੀ ਵਗੈਰਾ ਕੋਈ ਕਰਾਰ ਕੀਤਾ ਗਿਆ?
ਹਾਂਜੀ, ਮੌਜੂਦਾ ਪੰਚਾਂ 'ਚ ਵੀ ਮੈਨੂੰ ਉਮੀਦ ਆ 2 ਜਾਂ 3 ਪੰਚਾਂ ਦੇ ਘਰੋਂ ਆਪ ਵੀ ਤੇ ਘਰੋਂ ਵੀ ਉਹ ਭਾਜੀ ਇਹ 'ਚ ਹੈਗੇ ਆ। ਉਹ ਵੀ ਅੱਗੇ ਬਣਦੀ ਕਾਰਵਾਈ 'ਚ ਅਸੀਂ ਗੌਰਮੈਂਟ ਨੂੰ ਕਵਾਂਗੇ ਵੀ ਇਹ ਬੰਦੇ ਗਲਤ ਆ ਜਿਹੜੇ ਆ, ਇਹਨਾਂ ਨੂੰ ਪੰਚੀਆਂ ਇਹਨਾਂ ਦੀਆਂ ਖਾਰਜ ਕਰਨੀਆਂ ਚਾਹੀਦੀਆਂ, ਇਹਨਾਂ ਨੂੰ ਰਹਿਣ ਨਹੀਂ ਦੇਣਾ ਚਾਹੀਦਾ ਜਿਹੜੇ ਚੋਰੀ ਕਰਦੇ ਆ ਤੇ ਚੋਰ ਆ।